ਇਹ ਆ ਜੀ ਪਿੰਡ ਬੀਰੋਕੇ ਕਲਾਂ ਦਾ ਛੋਟਾ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ। ਇਹਦੇ 'ਚ ਬਹੁਤ ਵਧੀਆ ਕੰਮ ਜਿਹੜਾ ਸਾਡੇ ਕਸ਼ਮੀਰ ਸਰ ਪ੍ਰਿੰਸੀਪਲ ਗੁਰਨੇ ਕਲਾਂ ਵਾਲੇ, ਉਹ ਬਹੁਤ ਵਧੀਆ ਉਪਰਾਲੇ ਨਾਲ ਜਿਹੜਾ ਇਹ ਸਾਡੇ ਸਕੂਲ ਨੂੰ ਬਹੁਤ ਸਮਾਰਟ ਬਣਾਤਾ ਉਹਨਾਂ ਨੇ। ਤੇ ਬਾਈ ਜੀ ਤੁਹਾਨੂੰ ਕਮਰਾ ਦਿਖਾਉਣਾ, ਦੇਖੋ ਪਹਿਲਾਂ ਕਮਰਾ ਚੈੱਕ ਕਰੋ ਜੀ। ਅੱਜ ਦੇ ਟਾਈਮ ਦੇ ਵਿੱਚ ਬਾਈ ਜੀ ਇਹ ਜਿਹੜਾ ਆਪਣਾ ਸਕੂਲ ਆ ਨਾ, ਇਹ ਪ੍ਰਾਈਵੇਟ ਸਕੂਲਾਂ ਨਾਲੋਂ ਮੂਹਰੇ ਆ। ਆਹ ਦੇਖ ਸਕਦੇ ਹੋ ਕਿੰਨੀਆਂ ਵਧੀਆ ਸਿਸਟਮ ਬਣਾਇਆ ਹੋਇਆ। ਇੱਧਰ ਦਿਖਾਉਣਾ ਤੁਹਾਨੂੰ, ਕੰਪਿਊਟਰ ਵਾਲਾ ਸਿਸਟਮ ਵੀ ਲਾਇਆ ਹੋਇਆ ਇਹਦੇ ਅੰਦਰ, LEDਆਂ ਵਗੈਰਾ ਹਨਾ। ਤੇ ਆਹ ਏਸੀ ਹੁਣ ਲਾਤੇ ਸਾਰੇ ਕਮਰਿਆਂ ਦੇ ਵਿੱਚ, ਦੇਖ ਸਕਦੇ ਹੋ। ਤੇ ਹੁਣ ਬਾਈ ਪ੍ਰਾਈਵੇਟ ਸਕੂਲਾਂ 'ਚ ਜਿਹੜੇ ਲੋੜਵੰਦ ਪਰਿਵਾਰ ਨੇ, ਉਹ ਤਾਂ ਆਪਣੇ ਉਰੇ ਬੱਚੇ ਹੋ ਕੇ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਜਿੱਥੇ ਪੜ੍ਹਾਈ ਨਹੀਂ ਹੈਗੀ, ਉਹ ਇੱਥੇ ਆਉਣ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਪੜ੍ਹਾਈ ਹੋ ਰਹੀ ਹੈ ਸਕੂਲ ਦੇ ਵਿੱਚ। ਤੇ ਸਾਰਾ ਸਟਾਫ ਬਹੁਤ ਨਿਮਰਤਾ ਦੇ ਨਾਲ, ਪਿਆਰ ਦੇ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਆ। ਤੇ ਆਹ ਦੇਖ ਸਕਦੇ ਹੋ ਕਿੰਨਾ ਵਧੀਆ। ਤੇ ਉਧਰ ਹੋਰ ਵੀ ਸਕੂਲ ਦੇ ਵਿੱਚ ਕਮਰੇ ਪੈ ਰਹੇ ਨੇ। ਤੇ ਆਹ ਏਸੀ ਬਾਬਾ ਜੀ ਨੇ ਗਿਫਟ ਕੀਤੇ ਨੇ ਬੱਚਿਆਂ ਦੇ ਲਈ। ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਕਿਵੇਂ ਲੱਗਿਆ ਸਾਡੇ ਸਕੂਲ ਦਾ ਕੰਮ?